ਸੰਪਰਕ ਕਰਨਾ ਹੋਵੇ ਪੰਚਾਇਤਾਂ ਨੇ ਜਾਂ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ, ਕਿ ਸੰਪਰਕ ਕਰ ਸਕਦੇ ਤੁਹਾਡੇ ਹਸਪੀਟਲ ਦੇ ਨਾਲ?
ਹਾਂਜੀ, ਜ਼ਰੂਰ ਸੰਪਰਕ ਕਰ ਸਕਦੇ ਹਾਂ, ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੈ। ਮੈਂ ਤੁਹਾਨੂੰ ਨੰਬਰ ਦੇ ਦਿੰਦਾ, 99147 53511। ਇਹ ਮੇਰਾ ਪਰਸਨਲ ਨੰਬਰ ਹੈ। ਜਦੋਂ ਮਰਜ਼ੀ ਜਿਹਨੂੰ ਵੀ ਸੰਪਰਕ ਕਰਨ ਦੀ ਲੋੜ ਹੈ, ਜਿਹਨੂੰ ਵੀ ਲੱਗਦਾ ਵੀ ਇੱਥੇ ਕੈਂਪ ਦੀ ਲੋੜ ਹੈ, ਤਾਂ ਇੱਥੇ ਉਹ ਮੈਡੀਕਲ ਸਹੂਲਤ ਨਹੀਂ ਪ੍ਰੋਵਾਈਡ ਕਰ ਪਾ ਰਹੇ ਜਾਂ ਉੱਥੇ ਪਰਿਵਾਰਾਂ ਨੂੰ ਲੋੜ ਹੈ, ਜਿਨ੍ਹਾਂ ਨੂੰ ਆਪਾਂ ਨਹੀਂ, ਫਾਈਨੈਂਸ਼ੀਅਲ ਵੀਕ ਹੈ, ਜਿਹੜੇ ਪਰਿਵਾਰ ਨਹੀਂ ਮੈਡੀਕਲ ਸਹੂਲਤ ਪ੍ਰਾਪਤ ਕਰ ਪਾ ਰਹੇ, ਤਾਂ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਸਾਡੇ ਨਾਲ ਸੰਪਰਕ ਕਰੋ। ਅਸੀਂ ਤੁਹਾਡੇ ਪਿੰਡ, ਤੁਹਾਡੇ ਸ਼ਹਿਰ, ਤੁਹਾਡੀ ਸਿਟੀ 'ਚ ਅਸੀਂ ਫ੍ਰੀ ਮੈਡੀਕਲ ਕੈਂਪ ਲਗਾਵਾਂਗੇ। ਅਤੇ ਅੱਜ ਜੋ ਉਪਰਾਲਾ ਹੈ ਸਾਡਾ, ਉਹ 40% 'ਤੇ ਦਵਾਈਆਂ 'ਤੇ ਮੁਫਤ ਅਤੇ ਨਾਲ ਮੁਫਤ ਸ਼ੂਗਰ, BP test ਅਤੇ ਨਾਲ ECG free ਕਰੀ ਜਾ ਰਹੀ ਹੈ ਅਤੇ ਡਾਕਟਰ ਦੀ ਕੰਸਲਟੈਂਟ ਬਿਲਕੁਲ ਹੀ ਫ੍ਰੀ ਹੈ। ਸਾਡੇ PGI ਤੋਂ ਮਹਾ ਡਾਕਟਰ, ਡਾਕਟਰ ਰਾਮ ਬਾਬੂ ਨਾਇਕ ਅਤੇ ਉਹਨਾਂ ਦੇ ਨਾਲ ਜੂਨੀਅਰ ਡਾਕਟਰ ਉਹਨਾਂ ਦੇ ਡਾਕਟਰ ਚੇਤਨ, ਉਹ ਵੀ ਉਹਨਾਂ ਨੇ ਸਾਰੀ ਆਪਣੀ ਪੜ੍ਹਾਈ ਅਤੇ ਸਾਰੀ ਆਪਣੀ ਪ੍ਰੈਕਟਿਸ PGI ਤੋਂ ਕੀਤੀ ਹੈ ਅਤੇ
ਹਰੇਕ ਮਹੀਨੇ ਲਗਾਉਂਦੇ ਹੋ, ਲਗਾਤਾਰ ਲਗਾਤਾਰ ਚੱਲਦਾ ਰਹਿੰਦਾ?
ਹਾਂਜੀ, ਲਗਾਤਾਰ ਤਕਰੀਬਨ ਜਿਹੜਾ ਹੋਸਪਿਟਲ ਕੈਂਪ ਹਰ ਇੱਕ ਮਹੀਨੇ ਚੱਲਦਾ ਰਹਿੰਦਾ ਹੈ। ਵੈਸੇ ਅਸੀਂ ਲਾਗ ਪਾਸਲੇ ਪਿੰਡਾਂ ਨਾਲ ਜਿੱਦਾਂ ਜਿੱਦਾਂ ਵੀ ਸੰਪਰਕ ਹੁੰਦਾ ਰਹਿੰਦਾ ਹੈ, ਅਸੀਂ ਕੈਂਪ ਲਗਾਉਂਦੇ ਰਹਿੰਦੇ ਹਾਂ। ਕਹਿੰਦੇ ਨੇ ਵੀ ਕੋਈ ਹੋਰ ਹੋਸਪਿਟਲ ਨਹੀਂ ਇੱਦਾਂ ਦੀ ਮੁਹਿੰਮ ਕਰ ਰਿਹਾ ਵੀ ਤੁਸੀਂ ਸਪੈਸ਼ਲੀ ਸਟੂਡੈਂਟਸ ਲਈ ਡਿਸਕਾਊਂਟ, ਅਸੀਂ 15% ਡਿਸਕਾਊਂਟ ਹਰ ਇੱਕ ਸਟੂਡੈਂਟ ਨੂੰ ਪ੍ਰੋਵਾਈਡ ਕਰਵਾਉਂਦੇ ਹਾਂ।
ਮੈਂ ਤੁਸੀਂ ਤੁਹਾਡੇ ਹਸਪੀਟਲ ਦੇ ਵਿੱਚ ਗੱਲ ਕਰੀਏ।
ਆਪਣੇ ਕੋਲ ਮੋਸਟਲੀ ਆਪਣਾ ਮਲਟੀ ਸਪੈਸ਼ਲਿਟੀ ਹੋਸਪਿਟਲ ਹੈ, ਸਾਰੀਆਂ ਫੈਸਿਲਿਟੀਆਂ ਅਵੇਲੇਬਲ ਨੇ, 24 ਘੰਟੇ ਹੋਸਪਿਟਲ ਹੈ, 24 ਘੰਟੇ ਮੈਡੀਕਲ ਟੀਮ, ਐਮਰਜੈਂਸੀ ਟੀਮ ਇੱਥੇ ਅਵੇਲੇਬਲ ਹੈ। ਕਾਫੀ ਸਰਜਨ ਨੇ ਜੋ ਆਪਣੇ ਕੋਲ OPD ਕਰਦੇ ਨੇ ਅਤੇ ਆਪਣੇ ਕੋਲ ਅਫੋਰਡੇਬਲ, ਜਿਹਨੂੰ ਕਹਿੰਦੇ ਆਪਾਂ ਵੀ ਆਸਾਨ ਕੀਮਤਾਂ 'ਤੇ ਆਪਾਂ ICU available ਕਰਾਇਆ ਹੋਇਆ, ਅਫੋਰਡੇਬਲ ਪ੍ਰਾਈਸ 'ਤੇ ICU ਤੋਂ ਹਟ ਕੇ ਆਪਾਂ ਚੀਜ਼ ਲੈ ਕੇ ਆਏ ਹਾਂ ਵੀ ਆਪਣਾ ਅਫੋਰਡੇਬਲ ICU ਹੈ। ਹਰ ਇੱਕ ਪੇਸ਼ੈਂਟ ਨੂੰ ਨੀਡ ਹੁੰਦੀ ਹੈ, ਜੋ ਐਮਰਜੈਂਸੀ ਹੈ ਜਾਂ ਕ੍ਰਿਟੀਕਲ ਹੈ, ਉਹਨੂੰ ICU ਦੀ ਨੀਡ ਹੁੰਦੀ ਹੈ, ਤਾਂ ਅਸੀਂ ਉਹ ਬਹੁਤ ਹੀ ਬਜਟੇਬਲ 'ਤੇ ਉਹਦੇ ਆਉਣ ਵਾਲੇ ਬਜਟ ਦੇ ਵਿੱਚ ਜੋ ਹਰ ਇੱਕ ਪਰਿਵਾਰ ਅਫੋਰਡ ਕਰ ਪਾਉਂਦਾ, ਤਾਂ ਅਸੀਂ ਉਹ ਆਪਣੇ ਹੋਸਪਿਟਲ ਦੇ ਰੇਟ ਰੱਖੇ ਹੋਏ ਹੈ।
ਬਈ ਟੈਸਟ ਖਰੜ ਦੇ ਵਿੱਚ Hill Top Hospital ਦੇ ਵਿੱਚ ਮੌਜੂਦ ਹਾਂ ਜੀ, ਜਿੱਥੇ ਸਾਡੇ ਨਾਲ ਮਨਿੰਦਰ ਬਾਈ ਹੁਣੀ ਮੌਜੂਦ ਨੇ। ਜੇ ਗੱਲ ਕਰੀਏ, ਅੱਜ 26 ਤਰੀਕ ਹੈ ਜੀ ਤੇ ਅੱਜ ਮੁਫਤ ਮੈਡੀਕਲ ਕੈਂਪ ਜਿਹੜਾ ਇਸ ਹਸਪੀਟਲ ਦੇ ਬਾਹਰ ਲਗਾਇਆ ਗਿਆ, ਜਿਹੜਾ ਚੈੱਕਅਪ ਕੀਤੇ ਗਏ ਨੇ, ਮੁਫਤ ECG ਹੋਵੇ, ਸ਼ੂਗਰ, BP, ਹੋਰ ਕਈ ਟੈਸਟ ਕੀਤੇ ਗਏ ਨੇ, ਦਵਾਈਆਂ ਤੱਕ ਜਿਹੜੀਆਂ ਨੇ 40% ਤੱਕ ਜਿਹੜੀਆਂ ਕਹਿੰਦੇ ਜੀ ਫ੍ਰੀ ਵੰਡੀਆਂ ਗਈਆਂ ਨੇ। ਬਾਈ ਨਾਲ ਪੂਰੀ ਗੱਲਬਾਤ ਕਰਦੇ ਹਾਂ ਵੀ ਕਦੋਂ ਤੋਂ ਜਿਹੜਾ ਇਹ ਹਸਪੀਟਲ ਹੈ ਆਪਣੇ ਇੱਥੇ ਖਰੜ ਦੇ ਵਿੱਚ ਚੱਲ ਰਿਹਾ। ਬਾਈ ਜੀ, ਕਿਵੇਂ ਦੇਖਦੇ ਹੋ ਹਸਪੀਟਲ, ਕਦੋਂ ਤੋਂ ਆਪਣਾ ਇੱਥੇ ਹਸਪੀਟਲ ਖੁੱਲਿਆ ਹੋਇਆ ਖਰੜ ਦੇ ਵਿੱਚ?
ਬਈ ਆਪਾਂ ਓਪਨਿੰਗ ਕਰੀ ਸੀਗੀ ਜੀ ਹੋਸਪਿਟਲ ਦੀ 14 ਜਨਵਰੀ ਨੂੰ ਅਤੇ 14 ਜਨਵਰੀ ਤੋਂ ਅਸੀਂ ਲਗਾਤਾਰ ਲੋਕਾਂ ਦੀਆਂ ਸੇਵਾ ਲਈ ਹਾਜ਼ਰ ਹਾਂ।
ਜੀ।
ਅਤੇ ਆਪਾਂ ਹਰ ਇੱਕ ਮੰਥ ਤਕਰੀਬਨ, ਤੁਹਾਨੂੰ ਪਤਾ ਹੀ ਹੈ ਵੀ ਹਰ ਇੱਕ ਮੰਥ ਆਪਾਂ ਕੈਂਪ ਲਗਾਉਂਦੇ ਰਹਿੰਦੇ ਹਾਂ ਅਤੇ ਜਿਹੜੇ ਵੀ ਲੋੜਵੰਦ ਪਰਿਵਾਰ ਨੇ ਜਾਂ ਜਿਨ੍ਹਾਂ ਨੂੰ ਲੋੜ ਹੈ, ਜੋ ਮੈਡੀਕਲ ਸਹੂਲਤ ਨਹੀਂ ਵੀ ਪ੍ਰਾਪਤ ਕਰ ਪਾ ਰਹੇ, ਅਤੇ ਉਹਨਾਂ ਲਈ ਅਸੀਂ ਇਹ ਉਪਰਾਲਾ ਹਰੇਕ ਮਹੀਨੇ ਕਰਦੇ ਰਹਿੰਦੇ ਹਾਂ। ਅਤੇ ਅੱਜ ਜੋ ਉਪਰਾਲਾ ਹੈ ਸਾਡਾ, ਉਹ 40% ਅਤੇ ਦਵਾਈਆਂ 'ਤੇ ਮੁਫਤ ਅਤੇ ਨਾਲ ਮੁਫਤ ਸ਼ੂਗਰ, BP test ਅਤੇ ਨਾਲ ECG free ਕਰੀ ਜਾ ਰਹੀ ਹੈ ਅਤੇ ਡਾਕਟਰ ਦੀ ਕੰਸਲਟੈਂਟ ਬਿਲਕੁਲ ਹੀ ਫ੍ਰੀ ਹੈ। ਸਾਡੇ PGI ਤੋਂ ਮਹਾ ਡਾਕਟਰ, ਡਾਕਟਰ ਰਾਮ ਬਾਬੂ ਨਾਇਕ ਅਤੇ ਉਹਨਾਂ ਦੇ ਨਾਲ ਜੂਨੀਅਰ ਡਾਕਟਰ ਉਹਨਾਂ ਦੇ ਡਾਕਟਰ ਚੇਤਨ, ਉਹ ਵੀ ਉਹਨਾਂ ਨੇ ਸਾਰੀ ਆਪਣੀ ਪੜ੍ਹਾਈ ਅਤੇ ਸਾਰੀ ਆਪਣੀ ਪ੍ਰੈਕਟਿਸ PGI ਤੋਂ ਕੀਤੀ ਹੈ ਅਤੇ ਉਹ ਸਾਡੇ ਵਿਚਕਾਰ ਅੱਜ ਮੌਜੂਦ ਹਨ ਅਤੇ ਉਹ ਸਾਰੀ ਦੇਖ ਰੇਖ ਦੇ ਉਹਨਾਂ ਦੇ ਅੰਡਰ ਸੁਪਰਵਿਜ਼ਨ ਸਾਰਾ ਕੈਂਪ ਚੱਲ ਰਿਹਾ ਹੈ।
ਜੀ, ਤੇ ਹਰੇਕ ਮਹੀਨੇ ਲਗਾਉਂਦੇ ਹੋ, ਲਗਾਤਾਰ ਲਗਾਤਾਰ ਚੱਲਦਾ ਰਹਿੰਦਾ?
ਹਾਂਜੀ, ਲਗਾਤਾਰ ਤਕਰੀਬਨ ਜਿਹੜਾ ਹੋਸਪਿਟਲ ਕੈਂਪ ਹਰ ਇੱਕ ਮਹੀਨੇ ਚੱਲਦਾ ਰਹਿੰਦਾ ਹੈ। ਵੈਸੇ ਅਸੀਂ ਲਾਗ ਪਾਸਲੇ ਪਿੰਡਾਂ ਨਾਲ ਜਿੱਦਾਂ ਜਿੱਦਾਂ ਵੀ ਸੰਪਰਕ ਹੁੰਦਾ ਰਹਿੰਦਾ ਹੈ, ਅਸੀਂ ਕੈਂਪ ਲਗਾਉਂਦੇ ਰਹਿੰਦੇ ਹਾਂ ਅਤੇ ਉੱਥੇ ਬਿਲਕੁਲ ਹੀ ਮੈਡੀਸਨ ਫ੍ਰੀ ਦਿੱਤੀ ਜਾਂਦੀ ਹੈ ਅਤੇ ਸ਼ੂਗਰ, BP ਅਤੇ ECG free ਕੀਤੀ ਜਾਂਦੀ ਹੈ।
ਤੇ ਪਿੰਡਾਂ ਦੇ ਵਿੱਚ ਸੰਪਰਕ ਕਰਨਾ ਹੋਵੇ ਪੰਚਾਇਤਾਂ ਨੇ ਜਾਂ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ, ਕਿ ਸੰਪਰਕ ਕਰ ਸਕਦੇ ਤੁਹਾਡੇ ਹਸਪੀਟਲ ਦੇ ਨਾਲ?
ਹਾਂਜੀ, ਜ਼ਰੂਰ ਸੰਪਰਕ ਕਰ ਸਕਦੇ ਹਾਂ, ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੈ। ਮੈਂ ਤੁਹਾਨੂੰ ਨੰਬਰ ਦੇ ਦੇਣਾ, 99147 53511। ਇਹ ਮੇਰਾ ਪਰਸਨਲ ਨੰਬਰ ਹੈ। ਜਦੋਂ ਮਰਜ਼ੀ ਜਿਹਨੂੰ ਵੀ ਸੰਪਰਕ ਕਰਨ ਦੀ ਲੋੜ ਹੈ, ਜਿਹਨੂੰ ਵੀ ਲੱਗਦਾ ਵੀ ਇੱਥੇ ਕੈਂਪ ਦੀ ਲੋੜ ਹੈ, ਤਾਂ ਇੱਥੇ ਉਹ ਮੈਡੀਕਲ ਸਹੂਲਤ ਨਹੀਂ ਪ੍ਰੋਵਾਈਡ ਕਰ ਪਾ ਰਹੇ ਜਾਂ ਉੱਥੇ ਪਰਿਵਾਰਾਂ ਨੂੰ ਲੋੜ ਹੈ, ਜਿਨ੍ਹਾਂ ਨੂੰ ਆਪਾਂ ਨਹੀਂ, ਫਾਈਨੈਂਸ਼ੀਅਲ ਵੀਕ ਹੈ, ਜਿਹੜੇ ਪਰਿਵਾਰ ਨਹੀਂ ਮੈਡੀਕਲ ਸਹੂਲਤ ਪ੍ਰਾਪਤ ਕਰ ਪਾ ਰਹੇ, ਤਾਂ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਸਾਡੇ ਨਾਲ ਸੰਪਰਕ ਕਰੋ। ਅਸੀਂ ਤੁਹਾਡੇ ਪਿੰਡ, ਤੁਹਾਡੇ ਸ਼ਹਿਰ, ਤੁਹਾਡੀ ਸਿਟੀ 'ਚ ਅਸੀਂ ਫ੍ਰੀ ਮੈਡੀਕਲ ਕੈਂਪ ਲਗਾਵਾਂਗੇ। ਜਿੱਦਾਂ ਵੀ ਸਾਤੋਂ ਸਰਿਆ, ਅਸੀਂ ਆਪਣਾ ਪੂਰਾ ਉਤਰਾਂਗੇ।
ਬਈ ਐਮਰਜੈਂਸੀ ਵੀ ਹੈ, ਫੈਸਿਲਿਟੀ ਕਿਸ ਤਰ੍ਹਾਂ ਦੀ ਆਪਣੇ ਹਸਪੀਟਲ ਦੇ ਵਿੱਚ ਗੱਲ ਕਰੀਏ?
ਆਪਣੇ ਕੋਲ ਮੋਸਟਲੀ ਆਪਣਾ ਮਲਟੀ ਸਪੈਸ਼ਲਿਟੀ ਹੋਸਪਿਟਲ ਹੈ, ਸਾਰੀਆਂ ਫੈਸਿਲਿਟੀਆਂ ਅਵੇਲੇਬਲ ਨੇ। 24 ਘੰਟੇ ਹੋਸਪਿਟਲ ਹੈ, 24 ਘੰਟੇ ਮੈਡੀਕਲ ਟੀਮ, ਐਮਰਜੈਂਸੀ ਟੀਮ ਇੱਥੇ ਅਵੇਲੇਬਲ ਹੈ। ਕਾਫੀ ਸਰਜਨ ਨੇ ਜੋ ਆਪਣੇ ਕੋਲ OPD ਕਰਦੇ ਨੇ ਅਤੇ ਆਪਣੇ ਕੋਲ ਅਫੋਰਡੇਬਲ, ਜਿਹਨੂੰ ਕਹਿੰਦੇ ਆਪਾਂ ਵੀ ਆਸਾਨ ਕੀਮਤਾਂ 'ਤੇ ਆਪਾਂ ICU available ਕਰਾਇਆ ਹੋਇਆ, ਅਫੋਰਡੇਬਲ ਪ੍ਰਾਈਸ 'ਤੇ ICU available ਆਪਣਾ। ਮੋਸਟਲੀ ਆਪਾਂ ਦੇਖਦੇ ਹਾਂ ਜਿੱਦਾਂ ਪ੍ਰਾਈਵੇਟ ਸੈਕਟਰਾਂ ਨੂੰ ਆਪਾਂ ਹਰ ਇੱਕ ਬੰਦਾ ਝਿਜਕਾਉਂਦਾ ਵੀ ਆਪਾਂ ਪ੍ਰਾਈਵੇਟ ਸੈਕਟਰ 'ਤੇ ਨਹੀਂ ਇਲਾਜ ਕਰ ਪਾਉਂਦੇ, ਬਟ ਆਪਾਂ ਇੱਕ ਪ੍ਰਾਈਵੇਟ ਸੈਕਟਰ ਤੋਂ ਹਟ ਕੇ ਆਪਾਂ ਚੀਜ਼ ਲੈ ਕੇ ਆਏ ਹਾਂ ਵੀ ਆਪਣਾ ਅਫੋਰਡੇਬਲ ICU ਹੈ। ਹਰ ਇੱਕ ਪੇਸ਼ੈਂਟ ਨੂੰ ਨੀਡ ਹੁੰਦੀ ਹੈ, ਜੋ ਐਮਰਜੈਂਸੀ ਹੈ ਜਾਂ ਕ੍ਰਿਟੀਕਲ ਹੈ, ਉਹਨੂੰ ICU ਦੀ ਨੀਡ ਹੁੰਦੀ ਹੈ, ਤਾਂ ਅਸੀਂ ਉਹ ਬਹੁਤ ਹੀ ਬਜਟੇਬਲ 'ਤੇ ਅਤੇ ਉਹਦੇ ਆਉਣ ਵਾਲੇ ਬਜਟ ਦੇ ਵਿੱਚ ਜੋ ਹਰ ਇੱਕ ਪਰਿਵਾਰ ਅਫੋਰਡ ਕਰ ਪਾਉਂਦਾ, ਤਾਂ ਅਸੀਂ ਉਹ ਆਪਣੇ ਹੋਸਪਿਟਲ ਦੇ ਰੇਟ ਰੱਖੇ ਹੋਏ ਹੈ।
ਬਈ ਟੈਸਟ ਵਗੈਰਾ ਜੇ ਗੱਲ ਕਰੀਏ, ਬਿਮਾਰੀਆਂ ਕਾਫੀ ਨੇ, ਇਹ ਸਾਰੇ ਤਰ੍ਹਾਂ ਦਾ ਇਲਾਜ ਕੀਤਾ ਜਾਂਦਾ ਜੇ ਗੱਲ ਕਰੀਏ?
ਹਾਂਜੀ, ਮੋਸਟਲੀ ਸਾਰੀ ਤਰ੍ਹਾਂ ਦਾ ਇਲਾਜ ਹੈ, ਮਲਟੀ ਸਪੈਸ਼ਲਿਟੀ ਹੈ। ਪ੍ਰੋਪਰ ਡਾਕਟਰ ਦੀ ਸੀਟਿੰਗ ਹੈ ਸਾਡੇ ਕੋਲ, MD medicine ਨੇ PGI ਤੋਂ, ਜੋ ਤੁਹਾਨੂੰ ਪਹਿਲਾਂ ਵੀ ਦੱਸਿਆ, ਉਹ ਪ੍ਰੋਪਰ 9 ਤੋਂ 2, 5 ਤੋਂ 8 ਪੈਂਦੇ ਨੇ ਅਤੇ ਆਪਣੇ ਕੋਲ ਮੈਡਮ ਨੇ ਗਾਇਨੋਕੋਲੋਜਿਸਟ, ਉਹ ਵੀ ਅਵੇਲੇਬਲ ਹੁੰਦੇ ਨੇ 12 ਤੋਂ 8 ਵਜੇ ਤੱਕ ਅਤੇ ਰਾਤ ਨੂੰ ਸਾਰੀ MOs ਦੀ ਟੀਮ ਹੁੰਦੀ ਹੈ, ਐਮਰਜੈਂਸੀ ਟੀਮ ਹੁੰਦੀ ਹੈ, ਕ੍ਰਿਟੀਕਲ ਕੇਅਰ ਹੈ, ਮਤਲਬ ਮੋਸਟਲੀ ਮਲਟੀ ਸਪੈਸ਼ਲਿਸਟ ਹੈ। ਮੇਨ ਹੈਗਾ ਵੀ ਸਾਡਾ ਅਫੋਰਡੇਬਲ ਹੈ ਪ੍ਰਾਈਸਿਸ, ਹੋਰ ਮਤਲਬ ਕਿ ਆ ਇਰਦ ਗਿਰਦ ਜਿਹੜੇ ਵੀ ਹੋਸਪਿਟਲ ਹੈ ਉਹਨਾਂ ਨਾਲੋਂ ਬਹੁਤ ਘੱਟ ਪ੍ਰਾਈਜ਼ ਰੱਖੇ ਹੋਏ ਆ। ਮੋਸਟਲੀ ਜਿੱਦਾਂ ਆਪਾਂ ਦੇਖੀ ਜਾਂਦੇ ਹਾਂ ਵੀ ਜਿਹੜਾ ਖਰੜ ਸ਼ਹਿਰ ਹੈ, ਉਹਨੂੰ ਇੱਕ ਮੈਡੀਕਲ ਹੱਬ ਵੀ ਹੁਣ ਕਿਹਾ ਜਾ ਰਿਹਾ ਹੈ, ਕਿਉਂਕਿ ਇੱਥੇ ਬਹੁਤ ਯੂਨੀਵਰਸਿਟੀਆਂ ਨੇ ਆਪਣਾ ਵਸੇਮਾ ਕਰ ਲਿਆ। ਜਿੱਦਾਂ ਆਪਾਂ ਗੱਲ ਕਰੀਏ ਚੰਡੀਗੜ੍ਹ ਯੂਨੀਵਰਸਿਟੀ, ਇੱਥੋਂ ਮੋਸਟਲੀ ਵੀ ਬਾਹਰੋਂ ਸਟੂਡੈਂਟ ਆ ਕੇ ਇੱਥੇ ਸਟੱਡੀ ਕਰ ਰਹੇ ਹੈ, ਤਾਂ ਆਪਾਂ ਨੂੰ ਵੀ ਪ੍ਰਾਊਡ ਫੀਲ ਹੋਣਾ ਚਾਹੀਦਾ ਵੀ ਸਾਡੇ ਸ਼ਹਿਰ 'ਚ ਕੋਈ ਬਾਹਰ ਤੇ ਸਟੇਟ ਤੋਂ ਆ ਕੇ ਜਾਂ ਬਾਹਰਲੀ ਕੰਟਰੀ ਤੋਂ ਆ ਕੇ ਸਾਡੇ ਕੋਲ ਸਟੱਡੀ ਕਰ ਰਹੇ ਨੇ। ਤਾਂ ਅਸੀਂ ਜੋ ਮੁਹਿੰਮ ਸ਼ੁਰੂ ਤੋਂ ਲੈ ਕੇ ਜਨਵਰੀ ਤੋਂ ਜਦੋਂ ਅਸੀਂ ਓਪਨਿੰਗ ਕਰ ਲਈ, ਤਾਂ ਸਾਡੀ ਟੀਮ ਨੇ ਸਾਨੂੰ ਸੁਝਾਅ ਦਿੱਤਾ ਵੀ ਆਪਾਂ ਜਿਹੜੇ ਸਟੂਡੈਂਟ ਹੈ ਉਹਨਾਂ ਨੂੰ 15% ਡਿਸਕਾਊਂਟ ਕਰਨਾ ਹੈ, ਚਾਹੇ ਉਹ ਬਿੱਲ ਜਿੰਨੇ ਦਾ ਵੀ ਬਣੇ, ਬਟ ਉਹਨਾਂ ਨੂੰ 15% ਡਿਸਕਾਊਂਟ ਕਰਨਾ ਹੀ ਕਰਨਾ। ਤਾਂ ਉਹ ਸਾਡੇ ਨਾਲ ਬਹੁਤ ਸਟੂਡੈਂਟਸ ਜੁੜ ਰਹੇ ਨੇ, ਉਹ ਆਪਣੀ ਤਰਫ 'ਤੇ ਵੀ ਐਡ ਕਰ ਰਹੇ ਨੇ ਵੀ ਇਹ ਇੱਕ ਵੀ ਜੋ ਵੀ ਆਪਣਾ ਸਾਨੂੰ ਕਮੈਂਟਸ ਦੇ ਕੇ ਜਾਂਦੇ ਨੇ, ਤਾਂ ਉਹ ਹਮੇਸ਼ਾ ਪੋਜ਼ੀਟਿਵ ਹੀ ਰਹਿੰਦੇ ਨੇ ਸਟੂਡੈਂਟਸ ਦੇ। ਜਿੱਦਾਂ ਸਟੂਡੈਂਟਸ ਕਹਿੰਦੇ ਨੇ ਵੀ ਕੋਈ ਹੋਰ ਹੋਸਪਿਟਲ ਨਹੀਂ ਇੱਦਾਂ ਦੀ ਮੁਹਿੰਮ ਕਰ ਰਿਹਾ ਵੀ ਤੁਸੀਂ ਸਪੈਸ਼ਲੀ ਸਟੂਡੈਂਟਸ ਲਈ ਡਿਸਕਾਊਂਟ, ਅਸੀਂ 15% ਡਿਸਕਾਊਂਟ ਹਰ ਇੱਕ ਸਟੂਡੈਂਟ ਨੂੰ ਪ੍ਰੋਵਾਈਡ ਕਰਵਾਉਂਦੇ ਹਾਂ।
ਮਤਲਬ ਕਿ ਤੁਹਾਡਾ ਮੇਨ ਮੋਟਿਵ ਹੈ ਭਲਾ ਕਰਨਾ।
ਹਾਂਜੀ, ਭਲਾ ਕਰਨਾ ਮੇਨ ਮੋਟਿਵ, ਲੋਕਾਂ ਦੀ ਭਲਾਈ, ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਦਾ ਭਲਾ ਕਰਨਾ। ਜਿੱਥੋਂ ਤੱਕ ਮਤਲਬ ਕਿ ਮਹਾਰਾਜ ਨੇ ਸਾਡੇ 'ਤੇ ਡਿਊਟੀ ਲਾਈ ਹੋਈ ਹੈ, ਜਿੱਥੋਂ ਤੱਕ ਅਸੀਂ ਆਪਣਾ ਜਿੰਨੇ ਜੋਗੇ ਹੈਗੇ ਹਾਂ ਅਸੀਂ ਉਨਾ ਆਪਣਾ ਅਸੀਂ ਕਰਾਂਗੇ।
ਠੀਕ ਹੈ।